ਆਪਾਂ ਜਿਵੇਂ ਅੱਗੇ ਗੱਲ ਕੀਤੀ ਸੀ, ਜਲੰਧਰ ਜ਼ਿਮਨੀ ਚੋਣ ਜਿਹੜੀ ਸੀ, ਇਹ ਸਾਰੀਆਂ ਪਾਰਟੀਆਂ ਦੀ ਵਕਾਰ ਦਾ ਸਵਾਲ ਬਣਿਆ ਹੋਇਆ ਸੀਗਾ ਔਰ ਉਹਨਾਂ ਨੇ ਪੂਰਾ ਜ਼ੋਰ ਲਾਇਆ। ਖਾਸ ਕਰਕੇ ਆਮ ਆਦਮੀ ਪਾਰਟੀ ਨੇ, ਉਹਨਾਂ ਦੀ ਸਰਕਾਰ ਜਿਹੜੀ ਸੀ, ਆਲਮੋਸਟ ਸਾਰੀ ਸਰਕਾਰ ਉੱਥੇ ਬੈਠੀ ਹੋਈ ਸੀ। ਸੋ ਜੇ ਉਸ ਪੱਖੋਂ ਵੇਖੀਏ ਤੇ ਇਹ ਵਾਕਈ ਆਮ ਆਦਮੀ ਪਾਰਟੀ ਵਾਸਤੇ ਬਹੁਤ ਵੱਡੀ ਕਾਮਯਾਬੀ ਆ, ਖਾਸ ਕਰਕੇ ਕਿਉਂਕਿ ਲੋਕ ਸਭਾ ਚੋਣਾਂ ਦੇ ਵਿੱਚ ਆਮ ਆਦਮੀ ਪਾਰਟੀ ਨੂੰ ਇਸ ਸੈਗਮੈਂਟ ਦੇ ਵਿੱਚੋਂ, ਜਲੰਧਰ ਵੈਸਟ ਸੈਗਮੈਂਟ ਦੇ ਵਿੱਚੋਂ ਕੋਈ ਬਹੁਤੀਆਂ ਵੋਟਾਂ ਨਹੀਂ ਸੀ ਪਈਆਂ। ਸਭ ਤੋਂ ਅੱਗੇ ਸੀ ਕਾਂਗਰਸ ਤੇ ਉਸ ਤੋਂ ਅੱਗੇ ਸੀ, ਉਸ ਤੋਂ ਬਾਅਦ ਸੀ ਭਾਜਪਾ। ਸੋ ਇਸ ਕਰਕੇ ਉੱਥੋਂ ਰਿਕਵਰ ਕਰਕੇ ਹੁਣ ਸੀਟ ਜਿੱਤਣੀ ਜਿਹੜੀ ਆ, ਉਸ ਪੱਖੋਂ ਤੇ ਜ਼ਰੂਰ ਇੱਕ ਵੱਡੀ, ਮੈਂ ਕਹੂੰਗਾ ਉਸ ਪੱਖੋਂ ਤੇ ਕਾਮਯਾਬੀ ਜ਼ਰੂਰ ਹੈ। ਪਰ ਜੇ ਆਪਾਂ ਦੇਖੀਏ ਕਿ ਜਿੱਤਿਆ ਕੌਣ ਆ, ਜਿਹੜਾ ਪੁਰਾਣਾ 30-35 ਸਾਲ ਦਾ ਭਾਜਪਾ ਦਾ ਪਰਿਵਾਰ ਆ। ਸੋ ਉਸ ਪੱਖੋਂ ਵੇਖੀਏ ਤੇ ਇਹ ਜਿੱਤ ਜਿਹੜੀ ਆ ਆਮ ਆਦਮੀ ਪਾਰਟੀ ਦੀ ਘੱਟ ਤੇ ਇਹ ਭਗਤ ਪਰਿਵਾਰ ਦੀ ਜਿੱਤ ਜਿਹੜੀ ਆ ਉਹ ਜ਼ਿਆਦਾ ਵਾ। ਮੈਂ ਜਿਵੇਂ ਆਪਾਂ ਸ਼ੋਅ ਦੇ ਵਿੱਚ ਵੀ ਦੱਸਿਆ ਕਿ ਆਲਮੋਸਟ 30-35 ਸਾਲਾਂ ਤੋਂ ਇਹ ਸੰਘ ਦੇ ਨਾਲ ਜੁੜਿਆ ਹੋਇਆ ਪਰਿਵਾਰ ਆ, ਭਾਜਪਾ ਦੇ ਨਾਲ ਜੁੜਿਆ ਹੋਇਆ ਪਰਿਵਾਰ ਆ ਔਰ ਅੱਜ ਇਸ ਵੇਲੇ ਉਹ ਆਮ ਆਦਮੀ ਪਾਰਟੀ ਦੇ ਵਿੱਚ ਆ ਕਿਉਂਕਿ ਉੱਥੇ ਤੁਹਾਨੂੰ ਟਿਕਟ ਨਹੀਂ ਮਿਲੀ ਔਰ ਅੱਜ ਆਮ ਆਦਮੀ ਪਾਰਟੀ ਦੇ ਵਿੱਚ ਜੇ, ਕਿਉਂਕਿ ਤੁਸੀਂ ਸੱਤਾ ਦਾ ਨਿੱਘ ਵੀ ਮਾਣ ਸਕਦੇ ਜੇ, ਪਤਾ ਲੱਗਾ ਵੀ ਸ਼ਾਇਦ ਉਹਨਾਂ ਨੂੰ ਰਾਜ ਮੰਤਰੀ ਜਾਂ ਮੰਤਰੀ ਵੀ ਬਣਾਇਆ ਜਾ ਸਕਦਾ ਵਾ। ਪਰ ਇਹੋ ਜਿਹੇ ਲੋਕ ਜੇ ਵਾਕਈ ਜਿਸ ਤਰ੍ਹਾਂ ਦੀ ਅੱਜਕੱਲ੍ਹ ਦੀ ਸਿਆਸਤ ਹੈ, ਮੈਂ ਉਹਨਾਂ ਨੂੰ ਸਿਰਫ ਭਗਤ ਪਰਿਵਾਰ ਨੂੰ ਬਲੇਮ ਨਹੀਂ ਕਰਦਾ, ਜੋ ਹੋ ਰਿਹਾ ਵਾ, ਜੋ ਉਹ ਵੀ ਇਹਨੂੰ ਫੋਲੋ ਕਰ ਰਹੇ ਨੇ ਤੇ ਕੱਲ੍ਹ ਨੂੰ ਜਦੋਂ ਸੱਤਾ ਚੋਂ ਬਾਹਰ ਹੋਊਗੀ ਪਾਰਟੀ ਜਾਂ ਹੋ ਸਕਦੀ ਹੈ ਪਾਰਟੀ, ਉਸ ਵੇਲੇ ਲੋਕੀ ਵਾਪਸ ਵੀ ਜਾ ਸਕਦੇ ਨੇ ਤੇ ਘਰ ਵਾਪਸੀ ਵੀ ਹੋ ਸਕਦੀ ਹੈ। ਵੈਸੇ ਵੀ ਕਰੀਬ ਦੂਸਰਾ ਦੇਖਣ ਵਾਲਾ ਸਵਾਲ ਇਹ ਆ ਕਿ ਜੇ 92 ਐਮਐਲਏ ਹੁੰਦਿਆਂ ਹੋਇਆਂ, ਸਰਕਾਰ 'ਚ ਹੁੰਦਿਆਂ ਹੋਇਆਂ ਜੇ ਤੁਹਾਨੂੰ ਕੋਈ ਕੈਂਡੀਡੇਟ ਨਹੀਂ ਲੱਭਾ ਤੇ ਇਹ ਇੱਕ ਪਾਰਟੀ ਦੀ, ਮੇਰਾ ਮਤਲਬ ਹੈ ਕਿ ਮੇਰਾ ਖਿਆਲ ਹੈ ਇੱਕ ਪਾਰਟੀ ਵਾਸਤੇ ਇੱਕ ਬਹੁਤ ਸ਼ਰਮ ਦੀ ਗੱਲ ਆ ਕਿ ਤੁਹਾਨੂੰ ਕਿਸੇ ਦੂਜੀ ਪਾਰਟੀ 'ਚੋਂ ਬੰਦਾ ਲਿਆ ਕੇ ਉੱਥੇ ਖੜ੍ਹਾ ਕਰਨਾ ਪਿਆ ਕਿਉਂਕਿ ਤੁਸੀਂ ਜਿੱਤਣਾ ਸੀ ਐਟ ਐਨੀ ਕਾਸਟ। ਜਿਹੜੀ ਅਮਨ ਅਰੋੜਾ ਨੇ ਪ੍ਰੈਸ ਕਾਨਫਰੰਸ, ਪ੍ਰੈਸ ਵਾਰਤਾ ਕੀਤੀ ਅੱਜ ਜਿੱਤ ਤੋਂ ਬਾਅਦ, 2 ਦਿਨ ਪਹਿਲਾਂ ਜਿੱਤ ਤੋਂ ਬਾਅਦ, ਉਹ ਬਹੁਤ ਇੰਟਰਸਟਿੰਗ ਆ। ਤੁਸੀਂ ਵੇਖੋ ਅਮਨ ਅਰੋੜਾ, ਉਹਨਾਂ ਦਾ ਆਪਣਾ ਬੈਕਗ੍ਰਾਉਂਡ ਵਿੱਚ ਨਹੀਂ ਮੈਂ ਜਾਣਾ ਚਾਹੁੰਦਾ ਕਿਉਂਕਿ ਉਹਨਾਂ ਆਲਮੋਸਟ 7-8 ਸਾਲ ਤੋਂ ਆਮ ਆਦਮੀ ਪਾਰਟੀ ਦੇ ਵਿੱਚ ਨੇ, ਲੇਕਿਨ ਉਹਨਾਂ ਦੇ ਸੱਜੇ ਪਾਸੇ ਕੌਣ ਬੈਠਾ? ਪਵਨ ਟੀਨੋ। ਕਿੱਥੋਂ ਆਇਆ ਉਹ? ਅਕਾਲੀ ਦਲ ਤੋਂ। ਉਸ ਤੋਂ ਪਹਿਲਾਂ ਕਿੱਥੋਂ ਆਇਆ ਉਹ? ਬਸਪਾ ਤੋਂ। ਅਮਨ ਅਰੋੜਾ ਦੇ ਖੱਬੇ ਪਾਸੇ ਕੌਣ ਬੈਠੇ ਨੇ? ਮਹਿੰਦਰ ਭਗਤ, ਜਿਵੇਂ ਜਿਨ੍ਹਾਂ ਬਾਰੇ ਮੈਂ ਦੱਸਿਆ ਵੀ ਉਹ ਪਰਿਵਾਰ 30 ਸਾਲ ਤੋਂ ਭਾਜਪਾ ਦੇ ਵਿੱਚ ਹੈ, ਸੰਘ ਪਰਿਵਾਰ ਦਾ ਵੀ ਮੈਂਬਰ, ਸੰਘ ਦਾ ਵੀ ਉਹ ਮੈਂਬਰ ਨੇ। ਉਸ ਤੋਂ ਹੋਰ ਲੈਫਟ ਤੇ ਕੌਣ, ਐਕਸਟਰੀਮ ਲੈਫਟ ਤੇ ਕੌਣ ਬੈਠੇ ਨੇ? ਚੱਬੇਵਾਲ, ਰਾਜਕੁਮਾਰ, ਡਾਕਟਰ ਰਾਜਕੁਮਾਰ ਚੱਬੇਵਾਲ, ਉਹ 2009 ਤੋਂ ਕਾਂਗਰਸ ਦੇ ਵਿੱਚ ਨੇ। ਸੋ ਇੱਕ ਪਾਸੇ ਕਾਂਗਰਸ, ਇੱਕ ਪਾਸੇ ਭਾਜਪਾ, ਇੱਕ ਪਾਸੇ ਅਕਾਲੀ ਦਲ। ਸੋ ਇਹ ਇਸ ਵੇਲੇ ਹਾਲਤ ਆਮ ਆਦਮੀ ਪਾਰਟੀ ਦੀ ਹੈ। ਸਿਆਸਤ ਨੂੰ ਬਦਲਣ ਵਾਸਤੇ ਆਮ ਆਦਮੀ ਪਾਰਟੀ ਆਈ ਸੀ, ਪਰ ਹੋਇਆ ਕੀ, ਸਿਆਸਤ ਤੇ ਬਦਲੀ ਨਹੀਂ, ਆਮ ਆਦਮੀ ਪਾਰਟੀ ਬਦਲ ਗਈ।
ਸੋ ਇਹ ਨਵੀਂ ਨਿਉਰੀ ਜਿਹੜੀ ਹੈ 2024 ਆਮ ਆਦਮੀ ਪਾਰਟੀ ਜਿਹੜੀ ਆ, ਉਹਦਾ ਇਹ ਜਲੰਧਰ ਵੈਸਟ ਦੇ ਵਿੱਚ ਜੋ ਹੋਇਆ ਉਹਦਾ ਇੱਕ ਟਿਪੀਕਲ ਉਦਾਹਰਣ ਹੈ। ਇਹਦਾ ਹੁਣ ਜਸ਼ਨ ਮਨਾਵੇ ਪਾਰਟੀ ਜਾਂ ਇਹਦਾ ਸੋਗ ਮਨਾਵੇ, ਇਹਦਾ ਤੁਸੀਂ ਆਪੇ ਹੀ ਜਵਾਬ ਦੇ ਸਕਦੇ ਜੀ।